ਸਤਿ ਸ਼੍ਰੀ ਅਕਾਲ। ਅੱਜ ਦੀਆਂ ਦਸ ਵੱਡੀਆਂ ਖਬਰਾਂ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ। ਨਜ਼ਰ ਮਾਰਦੇ ਹਾਂ ਅੱਜ ਦੀਆਂ ਵੱਡੀਆਂ ਖਬਰਾਂ ਤੇ। ਹਰਜਿੰਦਰ ਸਿੰਘ ਧਾਮੀ ਦੇ ਅਸਤੀਫੇ ਉੱਤੇ ਅੱਜ ਹੋਵੇਗਾ ਫੈਸਲਾ। ਅੱਜ ਐਸਜੀਪੀਸੀ ਦੀ ਹੋ ਰਹੀ ਹੈ ਅੰਤਰਿਮ ਕਮੇਟੀ ਦੀ ਮੀਟਿੰਗ। ਐਸਜੀਪੀਸੀ ਦੀ ਪ੍ਰਧਾਨਗੀ ਤੋਂ ਧਾਮੀ ਨੇ ਦਿੱਤਾ ਹੈ ਅਸਤੀਫਾ। ਬੀਤੇ ਦਿਨ ਧਾਮੀ ਨੇ ਅਸਤੀਫਾ ਵਾਪਸ ਨਾ ਲੈਣ ਦਾ ਦਿੱਤਾ ਸੀ ਬਿਆਨ। ਅਸਤੀਫਾ ਮਨਜ਼ੂਰ ਹੋਣ ਦੀਆਂ ਸੰਭਾਵਨਾਵਾਂ, ਅੱਜ ਸ਼੍ਰੋਮਣੀ ਕਮੇਟੀ ਨੂੰ ਮਿਲ ਸਕਦਾ ਹੈ ਕਾਰਜਕਾਰੀ ਪ੍ਰਧਾਨ। ਨਸ਼ਿਆਂ ਖਿਲਾਫ ਪੰਜਾਬ ਸਰਕਾਰ ਦਾ ਵਾਰ ਔਨ ਡਰੱਗਸ ਜਾਰੀ। ਅੱਜ ਸਾਰੇ ਜ਼ਿਲ੍ਹਿਆਂ ਵਿੱਚ ਕੀਤੀ ਜਾਵੇਗੀ ਕਾਰਵਾਈ। ਨਸ਼ਾ ਤਸਕਰਾਂ ਦੇ ਟਿਕਾਣਿਆਂ ਉੱਤੇ ਹੋਵੇਗੀ ਵਿਸ਼ੇਸ਼ ਛਾਪੇਮਾਰੀ। ਸਾਰਾ ਦਿਨ ਚੱਲੇਗਾ ਆਪਰੇਸ਼ਨ। ਸੰਯੁਕਤ ਕਿਸਾਨ ਮੋਰਚਾ ਨੇ ਅਣਮਿੱਥੇ ਸਮੇਂ ਲਈ ਧਰਨੇ ਮੁਲਤਵੀ ਕਰਨ ਦਾ ਲਿਆ ਫੈਸਲਾ। ਲੁਧਿਆਣਾ ਵਿੱਚ ਹੋਈ ਐਸਕੇਐਮ ਦੀ ਐਮਰਜੈਂਸੀ ਮੀਟਿੰਗ। ਦਸ ਮਾਰਚ ਨੂੰ ਆਪ ਵਿਧਾਇਕਾਂ ਦੇ ਘਰਾਂ ਅੱਗੇ ਕੀਤੇ ਜਾਣਗੇ ਪ੍ਰਦਰਸ਼ਨ। ਕਿਸਾਨਾਂ ਦੇ ਪੰਜ ਮੈਂਬਰੀ ਵਫਦ ਨੇ ਪੰਦਰਾਂ ਮਾਰਚ ਨੂੰ ਮੁੱਖ ਮੰਤਰੀ ਨਾਲ ਬਹਿਸ ਦਾ ਕੀਤਾ ਐਲਾਨ। ਸੈਰ ਸਪਾਟੇ ਨੂੰ ਹੁਲਾਰਾ ਦੇਣ ਲਈ ਪੰਜਾਬ ਸਰਕਾਰ ਨੇ ਚੱਕਿਆ ਵੱਡਾ ਕਦਮ। ਪੰਜਾਬ ਦੀਆਂ ਨਹਿਰਾਂ ਵਿੱਚ ਚੱਲਣਗੇ ਕਰੂਜ਼। ਸੂਬਾ ਸਰਕਾਰ ਨੇ ਦਸ ਨਹਿਰਾਂ ਦੇ ਟੈਂਡਰ ਕੱਢੇ। ਸੈਰ ਸਪਾਟੇ ਲਈ ਤਿੰਨ ਨਹਿਰਾਂ ਵਿੱਚ ਸ਼ੁਰੂ ਹੋਈ ਬੋਟਿੰਗ। ਡਾਕਟਰ ਅਮਰਪਾਲ ਸਿੰਘ ਨੇ ਸਿੱਖਿਆ ਬੋਰਡ ਦੇ ਚੇਅਰਮੈਨ ਵਜੋਂ ਸੰਭਾਲਿਆ ਅਹੁਦਾ। ਉੱਨੀ ਸੌ ਤਰਾਨਵੇਂ ਬੈਚ ਦੇ ਪੀਸੀਐਸ ਰਾਹੀਂ ਪ੍ਰਸ਼ਾਸਨਿਕ ਸੇਵਾ ਵਿੱਚ ਆਏ ਅਤੇ ਦੋ ਹਜ਼ਾਰ ਅੱਠ ਵਿੱਚ ਆਈਏਐਸ ਬਣੇ ਸਨ ਡਾਕਟਰ ਅਮਰਪਾਲ। ਅਹੁਦਾ ਸੰਭਾਲਣ ਤੋਂ ਬਾਅਦ ਕੀਤੀ ਬੋਰਡ ਦੇ ਅਧਿਕਾਰੀਆਂ ਨਾਲ ਮੀਟਿੰਗ। ਪੰਜਾਬ ਦੇ ਵਿੱਚ ਇਕੱਲਿਆਂ ਚੋਣ ਲੜੇਗੀ ਭਾਰਤੀ ਜਨਤਾ ਪਾਰਟੀ। ਤਾਂ ਭਾਜਪਾ ਦੇ ਸੀਨੀਅਰ ਆਗੂ ਅਤੇ ਦਿੱਲੀ ਦੇ ਕੈਬਨਿਟ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੇ ਦਿੱਤਾ ਵੱਡਾ ਬਿਆਨ। ਚੰਡੀਗੜ੍ਹ ਦੇ ਵਿੱਚ ਕੀਤੀ ਪ੍ਰੈਸ ਕਾਨਫਰੰਸ। ਸ਼੍ਰੋਮਣੀ ਅਕਾਲੀ ਦਲ ਨਾਲ ਗੱਠਜੋੜ ਤੋਂ ਕੀਤਾ ਗਿਆ ਇਨਕਾਰ। ਭਾਰਤੀ ਵਿਦਿਆਰਥੀ ਦਾ ਅਮਰੀਕਾ ਵਿੱਚ ਹੋਇਆ ਕਤਲ। ਦੋ ਹਜ਼ਾਰ ਤੇਈ ਵਿੱਚ ਪੜ੍ਹਾਈ ਲਈ ਗਿਆ ਸੀ ਪ੍ਰਵੀਨ। ਤਾਂ ਤੇਲੰਗਾਨਾ ਦੇ ਰਹਿਣ ਵਾਲੇ ਨੌਜਵਾਨ ਦੀ ਅਮਰੀਕਾ ਵਿੱਚ ਮਿਲੀ ਲਾਸ਼। ਸਥਾਨਕ ਸਟੋਰ ਉੱਤੇ ਡਾਕੇ ਦੌਰਾਨ ਅਣਪਛਾਤੇ ਹਮਲਾਵਰਾਂ ਨੇ ਉਤਾਰਿਆ ਮੌਤ ਦੇ ਘਾਟ। ਮਾਪਿਆਂ ਨੇ ਸਰਕਾਰ ਤੋਂ ਮ੍ਰਿਤਕ ਦੇਹ ਵਤਨ ਵਾਪਸ ਲਿਆਉਣ ਦੀ ਲਗਾਈ ਗੁਹਾਰ। ਪੰਜਾਬ ਵਿੱਚ ਨਸ਼ਾ ਤਸਕਰਾਂ ਦੀਆਂ ਪ੍ਰਾਪਰਟੀਆਂ ਤੇ ਮੁੜ ਹੋਇਆ ਬੁਲਡੋਜ਼ਰ ਐਕਸ਼ਨ। ਅੰਮ੍ਰਿਤਸਰ ਅਤੇ ਖੰਨਾ ਵਿੱਚ ਢਾਹੇ ਗਏ ਨਸ਼ਾ ਤਸਕਰਾਂ ਦੇ ਮਕਾਨ। ਆਉਣ ਵਾਲੇ ਦਿਨਾਂ ਵਿੱਚ ਮੁੜ ਹੋ ਸਕਦੀ ਹੈ ਕਾਰਵਾਈ। ਤਾਂ ਲਗਾਤਾਰ ਪੰਜਾਬ ਵਿੱਚ ਹੋ ਰਿਹਾ ਬੁਲਡੋਜ਼ਰ ਐਕਸ਼ਨ। ਪੰਜਾਬ ਦੇ ਵਿੱਚ ਦੋ ਦਿਨ ਦੀ ਸਰਕਾਰੀ ਛੁੱਟੀ ਦਾ ਐਲਾਨ। ਕੱਲ੍ਹ ਅਤੇ ਪਰਸੋਂ ਹੋਵੇਗੀ ਸਰਕਾਰੀ ਛੁੱਟੀ। ਸ਼ਨੀਵਾਰ ਨੂੰ ਅੰਤਰਰਾਸ਼ਟਰੀ ਮਹਿਲਾ ਦਿਵਸ ਦੇ ਮੱਦੇਨਜ਼ਰ ਅਤੇ ਐਤਵਾਰ ਨੂੰ ਹੈ ਹਫ਼ਤਾਵਾਰੀ ਛੁੱਟੀ। ਤਾਂ ਪੰਜਾਬ ਸਰਕਾਰ ਨੇ ਕਰਮਚਾਰੀਆਂ ਲਈ ਰਾਖਵੀਂ ਛੁੱਟੀ ਐਲਾਨੀ। ਹਾਲਾਂਕਿ ਅੱਠ ਮਾਰਚ ਨੂੰ ਆਮ ਵਾਂਗ ਖੁੱਲ੍ਹੇ ਰਹਿਣਗੇ ਸਕੂਲ ਅਤੇ ਕਾਲਜ। ਮਹਾਰਾਸ਼ਟਰ ਵਿੱਚ ਆਨੰਦ ਮੈਰਿਜ ਐਕਟ ਕੀਤਾ ਗਿਆ ਲਾਗੂ। ਸਰਕਾਰ ਨੇ ਦਿੱਤੇ ਅਧਿਕਾਰਤ ਨਿਰਦੇਸ਼। ਚੰਡੀਗੜ੍ਹ ਸਣੇ ਦੇਸ਼ ਦੇ ਤੇਈ ਸੂਬਿਆਂ ਵਿੱਚ ਲਾਗੂ ਹੋਇਆ ਆਨੰਦ ਮੈਰਿਜ ਐਕਟ, ਲੇਕਿਨ ਹੁਣ ਤੱਕ ਪੰਜਾਬ ਵਿੱਚ ਨਹੀਂ ਹੋ ਸਕਿਆ ਲਾਗੂ। ਇਹ ਸਨ ਅੱਜ ਦੀਆਂ ਦਸ ਵੱਡੀਆਂ ਖਬਰਾਂ। ਦੇਸ਼ ਦੁਨੀਆ ਦੀਆਂ ਤਮਾਮ ਤਾਜ਼ਾ ਤਰੀਨ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ।